ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਜਿਵੇਂ ਕਿ ਬਹੁਤ ਹੀ ਭਿਆਨਕ ਅੱਗ ਲੱਗੀ ਖੇਤ ਦੇ ਵਿੱਚ ਕਿਸੇ ਕਿਸਾਨ ਵੀਰ ਦੇ, ਔਰ ਨਾਲ ਦਾ ਵੀਰ ਇੱਕ ਖੇਤ ਵਿੱਚ ਮਸ਼ੀਨ ਚਲਾ ਰਿਹਾ ਸੀ, ਉਹਦੀ ਵੀ ਕਣਕ ਵੱਢ ਰਿਹਾ ਸੀ ਔਰ ਫਟਾਫਟ ਆਇਆ ਤੇ ਕਿੰਨੀ ਫਟਾਫਟ ਮਸ਼ੀਨ ਚਲਾ ਕੇ ਕੰਬਾਈਨ ਉਸਨੇ ਉਸਦੀ ਹੈਲਪ ਕੀਤੀ ਕਿ ਜਿੰਨਾ ਵੀ ਹੋ ਸਕੇ, ਚਲੋ ਜਿੰਨਾ ਕੁ ਵੀ ਬਚਿਆ ਖੇਤ ਹਨਾ, ਫਟਾਫਟ ਵੱਢ ਕੇ ਹੈਲਪ ਕਰੀਏ। ਸਲਾਮ ਆ ਇਸ ਵੀਰ ਨੂੰ, ਬੜੀ ਫੁਰਤੀ ਦੇ ਨਾਲ ਮਸ਼ੀਨ ਨੂੰ ਘੁਮਾ ਰਿਹਾ ਵੀਰਾ, ਕੁਝ ਵੀ ਹੋ ਸਕਦਾ, ਆਪਣੀ ਜਾਨ ਦੀ ਬਾਜੀ ਲਾਈ ਉਸਨੇ ਹਨਾ। ਸਲਾਮ ਆ ਇਸ ਵੀਰ ਨੂੰ, ਇਸ ਦੀ ਬਹਾਦਰੀ ਨੂੰ। ਬਈ ਦੁਨੀਆ ਤੇ ਇੰਨੇ ਵਧੀਆ ਬੰਦੇ ਵੀ ਪਏ ਆ, ਦੇਖੋ ਹਨਾ, ਇਨਸਾਨੀਅਤ। ਮੈਨੂੰ ਸਮਝ ਨਹੀਂ ਆਉਂਦੀ ਹੈਗੀ, ਬਾਬਾ ਜੀ ਮਿਹਰ ਕਰੋ ਕਿਸਾਨਾਂ ਤੇ ਵੀ ਇਹਨਾਂ ਤੇ ਇੰਨੀ। ਦ੍ਰਿਸ਼ ਬਹੁਤ ਹੀ ਭਿਆਨਕ ਹੈ ਬਾਈ, ਦੇਖ ਕੇ ਇਮੋਸ਼ਨਲ ਹੋ ਜਾਂਦਾ ਬੰਦਾ। ਛੇ ਮਹੀਨੇ ਦੀ ਫਸਲ, ਪੰਜ ਮਹੀਨੇ ਦੀ ਫਸਲ ਪੰਜ ਮਿੰਟ 'ਚ ਖਤਮ ਹੋ ਜਾਂਦੀ ਹੈ। ਵਾਹਿਗੁਰੂ ਜੀ ਮਿਹਰ ਕਰੋ, ਮਿਹਰ ਕਰੋ ਸਾਡੇ ਵੀਰਾਂ ਤੇ, ਮਿਹਰ ਕਰੋ ਦਾਤਾ ਜੀ, ਮਿਹਰ ਕਰੋ। ਦੇਖਿਆ ਨਹੀਂ ਜਾਂਦਾ, ਉਹਦੇ ਰੰਗਾਂ ਨੂੰ ਉਹੀ ਜਾਣੇ। ਅੱਗ ਲੱਗਣ ਦੇ ਵੈਸੇ ਕਈ ਕਾਰਨ ਹੁੰਦੇ ਨੇ। ਪੁਰਾਣੇ ਬਜ਼ੁਰਗ ਨਾ ਸ਼ਾਮ ਨੂੰ ਜ਼ਿਆਦਾਤਰ ਦਾਣੇ ਕੱਢਦੇ ਸੀ, ਹੱਥਾਂ ਨਾਲ ਵਾਢੀ ਕਰਦੇ ਸੀ। ਜਦੋਂ ਦੀ ਮਸ਼ੀਨਰੀ ਆਈ ਹੈ, ਅੱਗਾਂ ਦਾ ਜਿਹੜਾ ਲੱਗਣ ਦਾ ਸਿਲਸਿਲਾ ਜ਼ਿਆਦਾ ਵੱਧ ਗਿਆ। ਦੇਖੋ ਵੀਰੇ ਨੇ ਕਿੱਦਾਂ ਮਸ਼ੀਨ ਘੁਮਾਈ ਫਟਾਫਟ ਹਨਾ। ਸਲਾਮ ਆ ਇਸ ਵੀਰੇ ਨੂੰ। ਕਿਆ ਵੀਰੇ, ਵਾਹਿਗੁਰੂ ਤੈਨੂੰ ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ। ਕੋਈ ਵੀ ਇਨਸਾਨੀਅਤ ਆ ਨਾ, ਫਟਾਫਟ ਕਿਸੇ ਦੀ ਹੈਲਪ। ਵਾਹ ਵੀ ਵੀਰੇ, ਸਲਾਮ ਆ ਤੇਰੀ, ਤੇਰੀ ਬਹਾਦਰੀ ਨੂੰ ਸਲਾਮ ਆ ਵੀਰੇ। ਇਦਾਂ ਹੈਲਪ ਕਰਨੀ ਚਾਹੀਦੀ ਆ ਬਾਈ, ਮੁਸੀਬਤ ਵੇਲੇ ਹਰ ਕਿਸੇ ਦੇ ਕੰਮ ਆਉਣਾ ਚਾਹੀਦਾ, ਨਾ ਕਿ ਖੜ ਕੇ ਦੇਖਣਾ ਚਾਹੀਦਾ। ਜਿੰਨਾ ਕੁ ਵੀ ਹੋ ਸਕੇ ਜ਼ਰੂਰ ਹੱਥ ਪੱਲਾ ਹਿਲਾਓ ਜਦੋਂ ਬਿਪਤਾ ਪੈਂਦੀ ਆ ਕਿਸੇ ਤੇ। ਵੀਰੇ ਨੇ ਕਿੰਨੀ ਤੇਜ਼ੀ ਨਾਲ ਮਸ਼ੀਨ ਘੁਮਾਈ, ਵਾਹ ਵੀਰੇ, ਸਲਾਮ ਆ ਤੈਨੂੰ। ਮਿਹਰ ਕਰੋ ਦਾਤਾ ਜੀ। ਕੀ ਜਾ ਸਕਦੀ ਆ। ਅੱਗ ਇੰਨੀ ਭਿਆਨਕ ਆ ਕਿ ਸੁੱਕੀ ਕਣਕ ਨੂੰ ਅੱਗ ਲੱਗ ਜੇ ਨਾ, ਮੁਸ਼ਕਲ ਹੋ ਜਾਂਦਾ, ਮੁਸ਼ਕਲ ਹੋ ਜਾਂਦਾ। ਵਾਹਿਗੁਰੂ ਮਿਹਰ ਕਰੇ। ਆ ਦੇਖੋ ਕਿੰਨਾ ਭਿਆਨਕ ਦ੍ਰਿਸ਼ ਹੈ। ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਦੇ ਗੜਿਆਂ ਦੀ ਮਾਰ, ਕਦੇ ਪਾਣੀ ਦੀ ਮਾਰ, ਕਦੇ ਸੋਕੇ ਦੀ ਮਾਰ, ਕਦੇ ਅੱਗ ਦੀ ਮਾਰ। ਸਮਝ ਨਹੀਂ ਆਉਂਦੀ ਵਾਹਿਗੁਰੂ ਦੀ ਕੀ ਮਰਜ਼ੀ ਹੈ ਇਹਦੇ ਵਿੱਚ। ਦੇਖੋ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਹਨਾ, ਕਿੱਦਾਂ ਮਤਲਬ ਭੈਣ ਭਰਾ ਇੱਕ ਦੂਜੇ ਦੀ ਹੈਲਪ ਕਰ ਰਹੇ ਨੇ। ਵੀਰੇ, ਇਦਾਂ ਹੀ ਕਰਨੀ ਚਾਹੀਦੀ ਆ ਹੈਲਪ, ਹਨਾ। ਜਿਹਦੇ ਘਰਾਂ ਦੇ ਵਿੱਚ ਵੀ ਟਰੈਕਟਰ ਟਰਾਲੀਆਂ ਹੁੰਦੀਆਂ ਨੇ ਤਾਂ ਜ਼ਰੂਰ ਇੱਕ ਦੂਜੇ ਦੀ ਹੈਲਪ ਕਰਿਆ ਕਰੋ। ਇੱਥੇ ਵੀ ਵੀਰ ਟਰੈਕਟਰਾਂ ਦੇ ਨਾਲ ਦੇ ਪਿੱਛੇ ਹਲ ਪਾ ਕੇ, ਹਨਾ, ਨੀਚੋਂ ਆਪਾਂ ਕਹਿੰਦੇ ਆ ਉਹਨੂੰ ਮਸ਼ੀ ਜ਼ਮੀਨ ਦੇ ਵਿੱਚੋਂ ਜਿਹੜੀ ਗਿੱਲੀ ਜ਼ਮੀਨ ਕੱਢਦੀ ਤੇ ਅੱਗ ਰੋਕਣ ਰੋਕੀ ਜਾ ਸਕਦੀ ਆ। ਅੱਗ ਇੰਨੀ ਭਿਆਨਕ ਆ ਕਿ ਸੁੱਕੀ ਕਣਕ ਨੂੰ ਅੱਗ ਲੱਗ ਜੇ ਨਾ, ਮੁਸ਼ਕਲ ਹੋ ਜਾਂਦਾ, ਮੁਸ਼ਕਲ ਹੋ ਜਾਂਦਾ। ਵਾਹਿਗੁਰੂ ਮਿਹਰ ਕਰੇ। ਆ ਦੇਖੋ ਕਿੰਨਾ ਭਿਆਨਕ ਦ੍ਰਿਸ਼ ਹੈ। ਓ ਵਾਹਿਗੁਰੂ, ਵਾਹਿਗੁਰੂ।